ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਜੀ ਲੁਧਿਆਣਾ ਸ਼ਹਿਰ ਚੀਮਾ ਚੌਂਕ ਦੇ ਕੋਲ ਲੁਧਿਆਣੇ ਸ਼ਹਿਰ ਦੀ ਨੰਬਰ 1 company CHERRY FAN company ਦੇ ਵਿੱਚ। ਆਪਾਂ ਤੁਹਾਨੂੰ ਦਿਖਾਵਾਂਗੇ ਕਿਹੜੇ-ਕਿਹੜੇ ਕੂਲਰ ਨਵੇਂ ਮਾਡਲ ਆਏ ਨੇ, ਕਿਹੜੇ-ਕਿਹੜੇ ਪੱਖੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਵੇਖਣ ਨੂੰ ਮਿਲ ਜਾਣਗੇ। ਕਈ ਕੂਲਰ ਤਾਂ ਇਹੋ ਜਿਹੇ ਨੇ ਕਿ ਆਪਾਂ ਉਹ ਅਜੇ ਤੱਕ ਦੇਖੇ ਵੀ ਨਹੀਂ, ਉਹ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਵੇਖਣ ਨੂੰ ਮਿਲ ਜਾਣਗੇ। ਗਰਮੀਆਂ ਦਾ ਸੀਜ਼ਨ ਚੱਲ ਪਿਆ ਤੇ ਇਹ ਵੀਡੀਓ ਤੁਹਾਡੇ ਵਾਸਤੇ ਆ, ਤੁਹਾਡੇ ਰਿਸ਼ਤੇਦਾਰਾਂ ਵਾਸਤੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਨਵੀਂ ਤਕਨੀਕ ਦੇ ਕੂਲਰ, ਪੱਖੇ ਤੁਸੀਂ ਚੈਰੀ ਫੈਨ ਦੇ ਖਰੀਦ ਸਕਦੇ ਹੋ। ਪੂਰੀ ਜਾਣਕਾਰੀ ਦੇ ਲਈ ਆਪਾਂ ਆਓ ਓਨਰ ਦੇ ਨਾਲ ਗੱਲਬਾਤ ਕਰਦੇ ਹਾਂ। ਆਪਾਂ ਉਹਨਾਂ ਤੋਂ ਕੂਲਰਾਂ ਬਾਰੇ, ਪੱਖਿਆਂ ਬਾਰੇ, ਹੋਰ ਵੀ ਜੋ ਨਵੇਂ ਮਾਡਲ ਆਏ ਨੇ ਉਹਨਾਂ ਬਾਰੇ ਆਪਾਂ ਪੂਰੀ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਸਾਡੇ ਕੋਲ ਕਮਰਸ਼ੀਅਲ ਰੇਂਜ ਸਾਰੀ ਹੈਗੀ ਆ, ਆਊਟਡੋਰਸ ਵਾਸਤੇ, ਇੰਡਸਟਰੀਜ਼ ਵਾਸਤੇ, ਰੈਸਟੋਰੈਂਟਸ ਵਾਸਤੇ। ਸਾਡੇ ਕੋਲ ਕਾਫੀ ਤਰ੍ਹਾਂ ਦੇ ਪੱਖੇ ਹੈਗੇ ਨੇ। ਪੱਖੇ ਦੇ ਵਿੱਚ ਸਾਡੇ ਕੋਲ ਪੈਡਸਟਲ ਫੈਨ, ਵਾਲ ਫੈਨ, ਕਾਫੀ ਰੇਂਜ ਹੈਗੀ ਆ। ਇਹਨੂੰ ਤੁਸੀਂ ਆਊਟਡੋਰ ਦੇ ਵਿੱਚ, ਇੰਡਸਟਰੀ ਦੇ ਵਿੱਚ ਕਾਫੀ ਹਰ ਤਰ੍ਹਾਂ ਯੂਜ਼ ਕਰ ਸਕਦੇ ਹੋ। ਜਿੱਥੇ ਹੀਟ ਬਹੁਤ ਜ਼ਿਆਦਾ ਹੋਵੇ, ਉੱਥੇ ਇਹ ਕਮਰਸ਼ੀਅਲ ਫੈਨਸ ਯੂਜ਼ ਹੁੰਦੇ ਨੇ।
ਠੀਕ ਹੈ ਜੀ।
ਇੰਡਸਟਰੀ ਦੀ ਰੇਂਜ ਸਾਡੇ ਕੋਲ ਭਰਮਾਰ ਹੈਗੀ ਆ। ਉਹਦੇ ਵਿੱਚ ਵਾਲ ਫੈਨ ਆ ਜਾਂਦੇ ਆ, ਕੂਲਰਸ ਆ ਜਾਂਦੇ ਨੇ, ਬਹੁਤ ਵੈਰਾਈਟੀ ਹੈਗੀ ਸਾਡੇ ਕੋਲੋਂ। ਆਜੋ, ਤੁਹਾਨੂੰ ਮੈਂ ਸਾਰੀ ਚੀਜ਼ਾਂ ਦਿਖਾਣਾ ਜੀ।
ਕੰਪਨੀਆਂ ਦੇ ਵਿੱਚ ਜਾਂ ਗੁਰੂ ਘਰ ਮੰਦਰਾਂ ਦੇ ਵਿੱਚ ਤੁਸੀਂ ਲਾਉਣ ਵਾਸਤੇ ਪੱਖੇ ਜਾਂ ਕੂਲਰ ਲੈਣਾ ਹੋਵੇ ਤਾਂ ਤੁਸੀਂ ਇੱਕ ਵਾਰ ਚੈਰੀ ਫੈਨ ਜ਼ਰੂਰ ਕੰਪਨੀ ਆਓ।
ਹੁਣ ਇਹਦੇ ਵਿੱਚ ਸਾਡੇ ਕੋਲ ਪੈਡਸਟਲ ਫੈਨ ਦੀ ਰੇਂਜ ਹੈਗੀ ਹੈ ਜੀ ਕਾਫੀ। ਹੁਣ ਵਾਲ ਫੈਨਸ ਆ, ਇਹ ਇੰਡਸਟਰੀ ਦੇ ਵਿੱਚ ਲੱਗਦੇ ਨੇ। ਇਹਦੇ ਵਿੱਚ 18 ਇੰਚੀ, 24 ਇੰਚੀ ਤੇ 30 ਇੰਚੀ, ਤਿੰਨ ਸਾਈਜ਼ਸ ਹੈਗੇ ਨੇ।
ਠੀਕ ਹੈ ਜੀ।
ਹੁਣ
ਤੇ ਜਿਹੜਾ ਆਹ ਕੂਲਰ ਆ ਜੀ ਆਪਣਾ?
ਹਾਂਜੀ, ਇਹ ਲੌਕ ਲੱਗਿਆ ਹੋਇਆ ਜੀ। ਇਹਦੇ 'ਚ ਲੌਕਿੰਗ ਸਿਸਟਮ ਵੀ ਹੈਗਾ ਨੀਚੇ।
ਇਹ ਆਪਣਾ ਘਰ ਵਾਸਤੇ ਆ ਜੀ?
ਹਾਂਜੀ, ਇਹ ਘਰ ਵਾਸਤੇ ਯੂਜ਼ ਕਰ ਸਕਦੇ ਹੋ ਤੁਸੀਂ।
ਠੀਕ ਹੈ ਜੀ।
ਲੌਬੀ 'ਚ ਤੁਸੀਂ, ਆਊਟਡੋਰਸ ਕਿੱਥੇ ਮਰਜ਼ੀ ਯੂਜ਼ ਕਰ ਸਕਦੇ ਹੋ। ਕੂਲਰ ਦੇ ਵਿੱਚ ਸਾਡੇ ਕੋਲ ਬਹੁਤ ਵੈਰਾਈਟੀ ਹੈ।
ਠੀਕ ਹੈ ਜੀ। ਏਸੀ ਜਿੰਨਾ ਇਹਦੀ ਕੂਲਿੰਗ।
ਇਹਦੀ ਖਪਤ ਵੀ ਬਹੁਤ ਘੱਟ ਆ। ਇਹ ਹਨੀ ਪੈਡ ਦੇ ਵਿੱਚ ਹੈਗਾ ਜੀ ਬੇਸਿਕਲੀ।
ਠੀਕ ਹੈ। ਇਹਦਾ ਰੇਟ ਕੀ ਹੈ ਜੀ?
ਇਹ ਜੀ ਬਹੁਤ ਘੱਟ ਕੀਮਤ 'ਚ, ਅਪਰੋਕਸੀਮੇਟਲੀ ਇਹਦਾ ਰੇਟ ਆ ਜਾਂਦੀ 10,500 ਰੁਪਏ ਦੀ ਰੇਂਜ 'ਚ ਜੀ।
ਠੀਕ ਹੈ ਜੀ।
ਇਹਦੀ ਬਿਜਲੀ ਦੀ ਕੰਜ਼ੰਪਸ਼ਨ ਬਹੁਤ ਘੱਟ ਹੈ ਜੀ।
ਠੀਕ ਹੈ ਜੀ।
ਇਹਦੇ ਵਿੱਚ ਸਾਡੇ ਕੋਲ ਕਮਰਸ਼ੀਅਲ ਰੇਂਜ ਕਾਫੀ ਹੈਗੀ ਆ।
ਠੀਕ ਹੈ ਜੀ।
ਕਮਰਸ਼ੀਅਲ ਰੇਂਜ ਦੇ ਵਿੱਚ ਸਾਡੇ ਕੋਲੇ 100 ਲੀਟਰ ਤੋਂ ਲੈ ਕੇ 300 ਲੀਟਰ ਤੱਕ ਕੂਲਰ ਦੀ ਰੇਂਜ ਹੈਗੀ ਹੈ ਜੀ।
ਠੀਕ ਹੈ ਜੀ।
ਜਿੱਦਾਂ 200 ਲੀਟਰ ਦੇ ਵਿੱਚ ਹੈਗਾ ਸਾਡੇ ਕੋਲ ਇੱਕ ਬੜਾ ਕੂਲਰ ਆ, ਤੁਹਾਨੂੰ ਮੈਂ ਦਿਖਾਣਾ। ਆ ਦੇਖੋ, ਇਹ ਕੂਲਰ ਜੀ 300 ਲੀਟਰ, ਇਹ 300 ਲੀਟਰ ਦਾ ਕੂਲਰ ਹੈ ਜੀ ਇਹ ਵਾਲਾ। ਤੁਸੀਂ ਦੇਖ ਲਓ, ਇਹ ਆਪਣੀ ਹਾਈਟ ਤੋਂ ਵੀ ਉੱਚਾ ਕੂਲਰ ਆ। ਇੰਡਸਟਰੀ ਦੇ ਵਿੱਚ ਇਹਦੀ ਬਹੁਤ ਜ਼ਿਆਦਾ ਡਿਮਾਂਡ ਹੈਗੀ ਹੈ ਜੀ। ਇਹਦੀ ਅਪਰੋਕਸੀਮੇਟਲੀ ਹਵਾ 80 ਤੋਂ 100 ਫੁੱਟ ਤੱਕ ਹੈਗੀ ਹੈ।
ਇਹ ਕੰਪਨੀ 'ਚ ਲੱਗੇ ਤੇ ਇਹ ਲੱਗੇ ਹੋਏ ਨੇ ਗੁਰੂ ਘਰਾਂ 'ਚ ਬਹੁਤ ਲੱਗੇ ਨੇ।
ਇਹ ਗੁਰੂ ਘਰ ਦੇ ਵਿੱਚ ਆਪਣੇ ਅਨੰਦਪੁਰ ਸਾਹਿਬ ਵੀ ਬਹੁਤ ਜਗ੍ਹਾ ਲੱਗੇ ਨੇ, ਕਟਾਣੀ ਕਲਾਂ, ਆਲਮਗੀਰ ਲੱਗੇ ਆ ਜੀ, ਪੌਂਟਾ ਸਾਹਿਬ ਵੀ ਲੱਗੇ ਨੇ, ਆਪਣੇ ਗੁਰੂ ਘਰ ਹੋ ਗਏ, ਸੰਸਥਾ ਦੇ ਵਿੱਚ ਬਹੁਤ ਜਾਂਦੇ ਨੇ।
ਅਨੰਦਪੁਰ ਸਾਹਿਬ ਹੋ ਗਿਆ ਜੀ ਤੇ ਕਟਾਣਾ ਸਾਹਿਬ ਹੋ ਗਿਆ ਜੀ। ਹਾਂਜੀ ਹਾਂਜੀ ਹਾਂਜੀ।
ਇਹ ਡਕਟ ਕੂਲਰ ਆ ਜਾਂਦਾ ਜੀ, ਇਹ ਛੱਤਾਂ ਤੇ ਰੱਖੇ ਜਾਂਦੇ ਨੇ। ਇਹ ਇੰਡਸਟਰੀ 'ਚ ਬਹੁਤ ਯੂਜ਼ ਹੁੰਦੇ ਨੇ।
ਠੀਕ ਹੈ।
ਇਹ ਡਕਟਿੰਗ ਕਰਕੇ ਲੱਗ ਜਾਂਦੇ ਨੇ।
ਠੀਕ ਹੈ ਜੀ।
ਇਹਦੇ 'ਚ ਵੀ ਸਾਡੇ ਕੋਲ ਕਾਫੀ ਰੇਂਜ ਹੈਗੀ ਆ। ਇਹਦੇ ਵਿੱਚ ਸਾਡੇ ਕੋਲ ਇਹ ਫੋਰ ਸਾਈਡਡ ਕੂਲਰ ਆ। ਇਹ ਤੁਸੀਂ ਦੇਖਿਆ ਵੀ ਨਹੀਂ ਹੋਣਾ ਕਦੀ। ਇਹ ਸੈਂਟਰ ਦੇ ਵਿੱਚ ਲਗਾ ਕੇ ਇਹ ਚਾਰੋਂ ਤਰਫ ਹਵਾ ਆਉਂਦੀ ਹੈ ਇਹਦੀ ਜੀ। ਇਹ ਫੋਰ ਸਾਈਡਡ ਆ ਜੀ ਕੂਲਰ। ਇਹਦੀ ਟੈਂਕ ਕਪੈਸਿਟੀ 300 ਲੀਟਰ ਹੈ ਜੀ।
ਠੀਕ ਹੈ ਜੀ। ਇਹਦੇ ਪੱਖੇ ਚਾਰੇ ਪਾਸੇ ਨੇ ਜੀ?
ਇਹ ਸਿੰਗਲ ਹੀ ਪੱਖਾ ਲੱਗਿਆ ਹੁੰਦਾ ਜੀ, ਇਹਨੂੰ ਕਰਕੇ ਚਾਰੋਂ ਪਾਸੇ ਹਵਾ ਆਉਂਦੀ ਹੈ ਜੀ।
ਓਕੇ ਜੀ, ਓਕੇ ਜੀ।
ਬਾਕੀ ਸਾਡੇ ਕੋਲ ਇੰਡਸਟਰੀਅਲ ਐਗਜ਼ੌਸਟ ਫੈਨ ਆ ਗਏ ਜੀ। ਆਹ ਬੜਾ ਕੂਲਰ ਆ ਗਿਆ ਜੀ।
ਇਹ ਵੀ ਉਹਦੇ ਨਾਲ ਦੀ ਆ ਜੀ?
ਇਹ ਹਾਂ, ਇਸ ਤੋਂ ਬੜਾ ਆ ਜਾਂਦਾ ਜੀ। ਇਹ ਡਕਟਿੰਗ ਦੇ ਵਿੱਚ ਜ਼ਿਆਦਾ ਲੱਗਦੇ ਆ ਜੀ। ਮਤਲਬ ਛੱਤਾਂ ਤੇ ਰੱਖੇ ਜਾਂਦੇ ਆ, ਉਸ ਤੋਂ ਬਾਅਦ ਡਕਟ ਹੋ ਜਾਂਦੀ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਸਾਡੇ ਕੋਲ ਐਗਜ਼ੌਸਟ ਫੈਨ ਦੀ, ਕਮਰਸ਼ੀਅਲ ਐਗਜ਼ੌਸਟ ਫੈਨ ਦੀ ਰੇਂਜ ਹੈਗੀ ਆ।
ਠੀਕ ਹੈ ਜੀ।
ਇਹ ਇੰਡਸਟਰੀਅਲ ਕਮਰਸ਼ੀਅਲ ਐਗਜ਼ੌਸਟ ਹੈਗੇ ਨੇ ਗਰਮ ਹਵਾ ਨੂੰ ਬਾਹਰ ਕੱਢਣ ਵਾਸਤੇ। ਇਹ ਬੇਸਿਕਲੀ ਹੀਟਰਸ ਨੇ, ਇਹ ਸਰਦੀਆਂ ਦੀ ਆਈਟਮ ਹੈ ਜੀ।
ਠੀਕ ਹੈ, ਠੀਕ।
ਇਹ 'ਚ ਵੀ ਸਾਡੇ ਕੋਲ ਕਾਫੀ ਰੇਂਜ ਹੈਗੀ ਆ।
ਠੀਕ ਹੈ, ਠੀਕ।
ਇਹ ਮਤਲਬ ਸਰਦੀਆਂ ਆਉਣ ਤੇ ਤੁਹਾਨੂੰ ਅਸੀਂ ਹੋਰ ਡਿਸਪਲੇ ਕਾਫੀ ਦਿਖਾ ਦਾਂਗੇ।
ਠੀਕ ਹੈ, ਠੀਕ ਹੈ ਜੀ।
ਇਹ ਵੀ ਐਗਜ਼ੌਸਟ ਹੈਗਾ ਬੇਸਿਕਲੀ। ਇਹ ਛੱਤਾਂ ਤੇ ਜਾਂ ਤੁਸੀਂ ਕਹਿ ਲਓ ਲੈਂਟਰ ਦੇ ਵਿੱਚ ਵੀ ਫਿਕਸ ਹੋ ਜਾਂਦੇ ਆ। ਇਹ ਗਰਮ ਹਵਾ ਕੱਢਣ ਦੇ ਕੰਮ ਆਉਂਦਾ ਜੀ।
ਹਾਂਜੀ ਹਾਂਜੀ ਜੀ। ਆਹ ਆਪਣਾ ਕੂਲਰ ਕਿਹੜਾ ਜੀ?
ਉਸ ਤੋਂ ਬੇਸਿਕਲੀ ਇਹ ਵੀ ਕੂਲਰ ਹੈ ਜੀ।
ਇਹ ਤੁਸੀਂ ਵਿਆਹ ਸ਼ਾਦੀਆਂ, ਰੈਸਟੋਰੈਂਟਸ ਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋ। ਆਊਟਡੋਰ, ਤੁਸੀਂ ਆਊਟਡੋਰ ਦੇ ਵਿੱਚ ਯੂਜ਼ ਕਰ ਸਕਦੇ ਹੋ ਇਹ ਵਾਲੇ ਕੂਲਰਸ।
ਠੀਕ ਹੈ।
ਕੈਫੇ, ਰੈਸਟੋਰੈਂਟ, ਆਊਟਡੋਰ, ਕੋਈ ਵੀ ਘਰੇ ਆਊਟਡੋਰ ਵਿੱਚ ਯੂਜ਼ ਕਰ ਸਕਦੇ ਹੋ।
ਠੀਕ ਹੈ।
ਇਹਦੇ ਵਿੱਚ ਵੀ ਸਾਡੇ ਕੋਲ ਕਾਫੀ ਵੈਰਾਈਟੀ ਆ।
ਠੀਕ ਹੈ ਜੀ।
ਹੁਣ ਮਿਸਟ ਫੈਨ ਹੈ ਜੀ। ਬੇਸਿਕਲੀ ਇਹ ਮਿਸਟ ਫੈਨ ਆਊਟਡੋਰ ਦੇ ਵਿੱਚ ਯੂਜ਼ ਹੁੰਦਾ। ਆਊਟਡੋਰ, ਕੈਫੇ, ਰੈਸਟੋਰੈਂਟਸ, ਆਊਟਡੋਰ ਕਿਤੇ ਮਰਜ਼ੀ ਯੂਜ਼ ਕਰ ਸਕਦੇ ਹੋ। ਇਹ ਪੈਲੇਸਿਸ ਦੇ ਵਿੱਚ ਵੀ ਯੂਜ਼ ਹੁੰਦਾ। ਇਹ ਬੇਸਿਕਲੀ ਸਭ ਤੋਂ ਬਹੁਤ ਜ਼ਿਆਦਾ ਡਿਮਾਂਡ ਹੈਗੀ ਹੈ ਸਾਡੇ ਕੋਲ ਇਸ ਚੀਜ਼ ਦੀ। ਇਹ ਵਾਟਰਪ੍ਰੂਫ ਦੇ ਵਿੱਚ ਆ। ਇਹਦੀ ਮੋਟਰ ਬਿਲਕੁਲ ਇਨਕਲੋਜ਼ਡ ਹੈਗੀ ਆ ਔਰ ਤੁਸੀਂ ਇਹਨੂੰ ਕਿੱਥੇ ਮਰਜ਼ੀ ਰੱਖ ਸਕਦੇ ਹੋ ਔਰ ਕਿੱਥੇ ਮਰਜ਼ੀ ਇਹਨੂੰ ਮੂਵ ਕਰ ਸਕਦੇ ਹੋ। ਔਰ ਪਾਣੀ ਘੱਟ ਵੱਧ ਕਰਨਾ ਹੋਵੇ ਤੁਸੀਂ, ਇਹਦੇ ਵਿੱਚ ਇਹਦੀ ਵੀ ਆਪਸ਼ਨ ਹੈਗੀ ਆ, ਪਾਣੀ ਘੱਟ ਵੱਧ ਕਰਨ ਦੀ ਆਪਸ਼ਨ ਵੀ ਹੈਗੀ ਆ। ਬੇਸਿਕਲੀ ਇਹ ਮਿਸਟ ਫੈਨ ਵਾਟਰਪ੍ਰੂਫ ਮਿਸਟ ਫੈਨ ਹੈ। ਇਹ ਤੁਸੀਂ ਆਊਟਡੋਰਸ, ਕੈਫੇ, ਰੈਸਟੋਰੈਂਟਸ, ਬਾਲਕਨੀ ਕਿੱਥੇ ਮਰਜ਼ੀ ਯੂਜ਼ ਕਰ ਸਕਦੇ ਹੋ। ਇਹ 'ਚ ਪਾਣੀ ਘੱਟ ਵੱਧ ਕਰਨ ਦੀ ਆਪਸ਼ਨ ਵੀ ਹੈਗੀ ਆ। ਅਗਰ ਤੁਸੀਂ ਪਾਣੀ ਦਾ ਆਪਸ਼ਨ, ਪਾਣੀ ਘਟਾਣਾ, ਤੁਸੀਂ ਘੱਟ ਵੀ ਕਰ ਸਕਦੇ ਹੋ ਇਹਨੂੰ। ਅਗਰ ਥੋੜਾ ਜ਼ਿਆਦਾ ਕਰਨਾ, ਜ਼ਿਆਦਾ ਵੀ ਕਰ ਸਕਦੇ ਹੋ। ਕਿ ਮਿਸਟ ਫੈਨ ਇਹ ਕਿਹੜਾ ਹੈਗਾ, ਇਹ ਵਾਟਰਪ੍ਰੂਫ ਆ। ਤੁਹਾਨੂੰ ਆਮ ਵਾਟਰਪ੍ਰੂਫ ਮਿਸਟ ਫੈਨ ਨਹੀਂ ਮਿਲੇਗਾ। ਸਾਡੇ ਕੋਲ ਮਿਸਟ ਫੈਨ ਦੇ ਵਿੱਚ ਹੋਰ ਵੀ ਬਹੁਤ ਵੈਰਾਈਟੀ ਹੈਗੀ ਹੈ। ਤੁਸੀਂ ਦੇਖ ਸਕਦੇ ਹੋ ਇਹਦੀ ਫੌਗ। ਇਹ ਆਮ ਤੁਸੀਂ ਬੈਠੋਗੇ ਤੇ ਮਤਲਬ ਗਿੱਲਾ ਨਹੀਂ ਕਰੇਗਾ। ਇੱਕ ਤਾਂ ਇਹ ਸਾਰਾ ਕਾਪਰ ਵਾਈਂਡਿੰਗ ਦੇ ਵਿੱਚ ਹੈ ਜੀ, ਤੇ ਇਹਨੂੰ ਕਿਹੜਾ ਮਟੀਰੀਅਲ ਲੱਗਿਆ ਹੋਇਆ, ਸਾਰਾ ਹਾਈ ਕੁਆਲਿਟੀ ਮਟੀਰੀਅਲ ਲੱਗਿਆ ਹੋਇਆ। ਇਹਨੂੰ ਤੁਸੀਂ ਜਿੱਦਾਂ ਮਰਜ਼ੀ ਯੂਜ਼ ਕਰ ਸਕਦੇ ਹੋ। ਤੁਸੀਂ ਇਹ ਦੇਖੋ, ਇਹਨੂੰ ਤੁਸੀਂ ਮੂਵ ਕਰਨਾ, ਮੂਵ ਕਰਕੇ ਇੱਧਰ ਉੱਧਰ ਲੈ ਕੇ ਵੀ ਜਾਣਾ, ਤੁਸੀਂ ਆਰਾਮ ਨਾਲ ਲੈ ਕੇ ਜਾ ਸਕਦੇ। ਮਿਸਟ ਫੈਨ ਹੈਗਾ, ਇਹ ਵਾਲ ਮਿਸਟ ਹੈ। ਇਹਨੂੰ ਤੁਸੀਂ ਇੰਡਸਟਰੀ ਦੇ ਵਿੱਚ, ਆਊਟਡੋਰ ਦੇ ਵਿੱਚ ਇਹਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਇਹ ਵਾਟਰਪ੍ਰੂਫ ਆ, ਇਹਨੂੰ ਬਾਰਿਸ਼ ਨਾਲ ਵੀ ਇਹਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਇਹਨੂੰ ਜਿੱਦਾਂ ਮਰਜ਼ੀ ਤੁਸੀਂ ਯੂਜ਼ ਕਰੋ। ਇਹ 'ਚ ਆਪਸ਼ਨ ਵੀ ਹੈ, ਤੁਸੀਂ ਇਹਨੂੰ ਪਾਣੀ ਨੂੰ ਘਟਾਉਣਾ ਜਾਂ ਵਧਾਉਣਾ, ਇਹ ਤੁਹਾਡੇ ਐਂਡ ਤੇ ਰਹੇਗਾ। ਆਹ ਦੇਖੋ, ਇਹਨੂੰ ਤੁਸੀਂ ਘਟਾ ਵਧਾ ਵੀ ਸਕਦੇ ਹੋ ਪਾਣੀ ਨੂੰ। ਪਾਣੀ ਨੂੰ ਅਗਰ ਘਟਾਉਣਾ ਤੇ ਵਧਾਉਣਾ, ਇਹ 'ਚ ਪੋਸਿਬਿਲਿਟੀ ਹੈਗੀ, ਇਹ 'ਚ ਆਪਸ਼ਨ ਹੈਗਾ ਜੀ। ਅਗਰ ਤੁਸੀਂ ਇਕੱਲਾ ਫੈਨ ਵੀ ਚਲਾਉਣਾ, ਇਕੱਲਾ ਫੈਨ ਵੀ ਚਲਾ ਸਕਦੇ ਹੋ। ਅਗਰ ਦੋਨੋਂ ਆਪਸ਼ਨ ਆ, ਅਗਰ ਬੰਦ ਕਰਕੇ ਇਕੱਲੀ ਮਿਸਟ ਚਲਾਉਣੀ ਹੈ, ਤੁਸੀਂ ਇਕੱਲੀ ਮਿਸਟ ਚਲਾ ਸਕਦੇ ਹੋ। ਤੁਸੀਂ ਆਹ ਦੇਖੋ, ਇਹ ਬੇਸਿਕਲੀ ਵਾਲ ਮਿਸਟ ਫੈਨ ਹੈ। ਇਹਨੂੰ ਤੁਸੀਂ ਆਊਟਡੋਰਸ ਦੇ ਵਿੱਚ, ਰੈਸਟੋਰੈਂਟਸ, ਕੈਫੇਜ਼, ਆਪਣਾ ਕਿਤੇ ਵੀ ਤੁਸੀਂ ਯੂਜ਼ ਕਰ ਸਕਦੇ ਹੋ ਇਹਨੂੰ। ਇਹ ਇੰਡਸਟਰੀਅਲ ਪਰਪਸ ਵੀ ਯੂਜ਼ ਹੋ ਜਾਂਦਾ। ਇਹਦੀ ਫੌਗ ਤੁਸੀਂ ਘਟਾ ਵਧਾ ਵੀ ਸਕਦੇ ਹੋ।
ਇਹ ਵਾਟਰਪ੍ਰੂਫ ਦੇ ਵਿੱਚ ਹੈ ਸਾਡੇ ਕੋਲੇ। ਮੋਟਰ ਸਾਰੀ ਇਹਦੀ 100% ਕਾਪਰ ਵਾਈਂਡਿੰਗ ਹੋਏਗੀ ਜੀ।
ਵੀਡੀਓ ਬਾਰੇ ਆਪਣੇ ਸੁਝਾਅ ਲੈ ਕਮੈਂਟ ਜ਼ਰੂਰ ਕਰਨਾ ਜੀ। ਕਮੈਂਟ ਵਿੱਚ ਜ਼ਰੂਰ ਲਿਖਣਾ ਕਿ ਤੁਸੀਂ ਵੀਡੀਓ ਕਿਹੜੇ ਏਰੀਏ ਦੇ ਵਿੱਚੋਂ, ਕਿਹੜੀ ਸਿਟੀ ਦੇ ਵਿੱਚੋਂ ਦੇਖ ਰਹੇ ਹੋ। ਮੈਂ ਤੁਹਾਡਾ ਆਪਣਾ Rampal Singh News and Vlog YouTube channel. ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਮੇਰੀ ਆਉਣ ਵਾਲੀਆਂ ਵੀਡੀਓ ਵੀ ਤੁਹਾਡੇ ਤੱਕ ਪਹੁੰਚ ਸਕਣ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।